ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਜਿਹੜੇ ਬਾਈ ਦੀ ਅੱਜ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹਦੇ ਜਿਗਰੀ ਯਾਰ ਨੇ ਬਾਈ ਦੇ ਨਾਲ ਇੰਨਾ ਕੁ ਮਾੜਾ ਕੀਤਾ ਕਿ ਆਪਾਂ ਸੋਚ ਵੀ ਨਹੀਂ ਸਕਦੇ। ਇੱਕੋ ਥਾਲੀ 'ਚ ਰੋਟੀ ਖਾਂਦੇ ਰਹੇ, ਇੱਕੋ ਗੱਡੀ ਦੇ ਵਿੱਚ ਘੁੰਮਦੇ ਰਹੇ, ਇਕੱਠਿਆਂ ਨੇ ਲੜਾਈਆਂ ਲੜੀਆਂ, ਇਕੱਠਿਆਂ ਨੇ ਪਰਚੇ ਭੁਗਤੇ, ਪਰ ਜਿਗਰੀ ਯਾਰ ਸਹੇਲੀ ਪਿੱਛੇ ਬਾਈ ਦੀ ਪਿੱਠ 'ਚ ਛੁਰਾ ਮਾਰ ਗਿਆ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਮੈਂ ਘਰੋਂ ਬਹੁਤ ਨਰਮ ਸੀਗਾ। ਮੇਰੇ ਪਿਓ ਕੋਲੇ 3-4 ਕਿੱਲੇ ਜ਼ਮੀਨ ਸੀਗੀ ਤੇ ਜਿਹੜਾ ਇਹ ਮੇਰਾ ਯਾਰ ਸੀਗਾ, ਇਹਨਾਂ ਕੋਲੇ 27-28 ਕਿੱਲੇ ਜ਼ਮੀਨ ਸੀ। ਇਹ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀਗਾ। ਕਹਿੰਦਾ ਮੇਰੇ ਪਿੰਡ ਤੋਂ 4 ਕਿਲੋਮੀਟਰ ਦੀ ਦੂਰੀ ਤੇ ਮੇਰੇ ਇਸ ਯਾਰ ਦਾ ਪਿੰਡ ਸੀਗਾ ਤੇ ਅਸੀਂ ਪੰਜਵੀਂ ਕਲਾਸ ਦੇ ਵਿੱਚ ਇਕੱਠੇ ਹੁੰਨੇ ਆ। ਜਦੋਂ ਮੈਂ ਸਕੂਲ ਦੇ ਵਿੱਚ ਪੜ੍ਹ ਰਿਹਾ ਹੁੰਨਾ ਤੇ ਪੰਜਵੀਂ ਕਲਾਸ ਦੇ ਵਿੱਚ ਇਹ ਐਡਮਿਸ਼ਨ ਲੈ ਕੇ ਆਉਂਦਾ ਸਾਡੇ ਸਕੂਲ ਦੇ ਵਿੱਚ, ਤੇ ਪੰਜਵੀਂ ਕਲਾਸ ਤੋਂ ਕਹਿੰਦਾ ਸਾਡੀ ਯਾਰੀ ਪੈ ਜਾਂਦੀ ਹੈ। ਕਹਿੰਦਾ ਬਾਈ ਯਾਰੀ ਵੀ ਫਿਰ ਇੰਨੀ ਕੁ ਗੂੜ੍ਹੀ ਹੋ ਗਈ ਵੀ ਅੱਧੀ ਛੁੱਟੀ ਵੇਲੇ ਅਸੀਂ ਇਕੱਠਿਆਂ ਨੇ ਰੋਟੀ ਖਾਇਆ ਕਰਨੀ, ਇਹਨੇ ਕਦੀ ਮੇਰੀ ਰੋਟੀ ਖਾ ਲਿਆ ਕਰਨੀ, ਮੈਂ ਕਦੇ ਇਹਦੀ ਰੋਟੀ ਖਾ ਲਿਆ ਕਰਨੀ, ਇਕੱਠਿਆਂ ਨੇ ਸਕੂਲ ਜਾਇਆ ਕਰਨਾ, ਇਕੱਠਿਆਂ ਨੇ ਪਿੰਡ ਨੂੰ ਆਇਆ ਕਰਨਾ, ਤੇ ਇਹਨੇ ਆਪਦੇ ਪਿੰਡ ਚਲੇ ਜਾਇਆ ਕਰਨਾ, ਮੈਂ ਇਹਨਾਂ ਦੇ ਪਿੰਡ ਕਹਿੰਦਾ ਖੇਡਣ ਚਲੇ ਜਾਇਆ ਕਰਨਾ। ਕਹਿੰਦਾ ਚਲੋ ਜੀ ਅਸੀਂ ਇਸ ਤਰ੍ਹਾਂ ਇਕੱਠੇ ਸਕੂਲ ਦੇ ਵਿੱਚ ਪੜ੍ਹਦੇ ਰਹਿੰਦੇ ਆ। ਤੇ ਕਹਿੰਦਾ ਜੇ ਕਿਤੇ ਸਾਡੀ ਸਕੂਲ ਦੇ ਵਿੱਚ ਲੜਾਈ ਹੋ ਜਾਂਦੀ ਸੀ, ਮੰਨ ਲਓ ਕੋਈ ਇੱਕ ਜਣੇ ਨੂੰ ਕੁਝ ਕਹਿ ਜਾਂਦਾ, ਅਸੀਂ ਦੋਵੇਂ ਇਕੱਠੇ ਉਹਦੇ ਗਲ ਪੈ ਜਾਂਦੇ। ਕਹਿੰਦਾ ਸਕੂਲ 'ਚ ਵੀ ਕੋਈ ਡਰਦਾ ਸਾਡੇ ਨਾਲ ਪੰਗਾ ਨਹੀਂ ਸੀ ਲੈਂਦਾ ਵੀ ਇਹਨਾਂ ਦੀ ਯਾਰੀ ਬਾਹਲੀ ਗੂੜ੍ਹੀ ਹੈ ਵੀ ਇਕੱਠੇ ਗਲ ਪੈਂਦੇ ਆ। ਬਾਈ ਕਹਿੰਦਾ ਚਲੋ ਜੀ ਪਲੱਸ 2 ਕਰ ਲਈ, ਪਲੱਸ 2 ਬਾਅਦ ਅਸੀਂ ਕਾਲਜ ਚਲੇ ਗਏ ਤੇ ਤੁਹਾਨੂੰ ਪਤਾ ਵੀ ਕਾਲਜ ਦੀ ਲਾਈਫ ਬਹੁਤ ਵਧੀਆ ਹੁੰਦੀ ਆ, ਫਨ ਸ਼ਨ ਵਾਲੀ ਵੀ ਹੁੰਦੀ ਆ, ਹਨਾ। ਚਲੋ ਜੀ ਤੁਹਾਨੂੰ ਪਤਾ ਕਿ ਜਦੋਂ ਬੰਦੇ ਨੂੰ ਨਵੀਂ ਨਵੀਂ ਜਵਾਨੀ ਚੜ੍ਹਦੀ ਆ, ਉਦੋਂ ਫਿਰ ਬੰਦਾ ਕਹਿੰਦਾ ਸਾਰੀਆਂ ਗਲਤੀਆਂ ਕਰਦਾ। ਕਹਿੰਦਾ ਉਵੇਂ ਸਾਡੇ ਤੇ ਜਵਾਨੀ ਚੜ੍ਹੀ, ਚਲੋ ਜੀ ਅਸੀਂ ਵੀ ਗਲਤੀਆਂ ਕਰਨ ਲੱਗ ਗਏ, ਪੈਗ ਪੁੱਗ ਲਾਉਣ ਲੱਗ ਗਏ, ਹੁੱਕਾ ਹਾਕਾ ਕਦੇ ਪੀ ਲਿਆ ਕਰਨਾ, ਕਦੇ ਸਿਗਰਟਾਂ ਪੀ ਲਿਆ ਕਰਨੀਆਂ। ਕਹਿੰਦਾ ਅਸੀਂ ਪੱਕਾ ਨਸ਼ਾ ਕੋਈ ਨਹੀਂ ਸੀ ਕਰਦੇ, ਬਸ ਫਨ ਸ਼ਨ ਲਈ ਵੀ ਜਦੋਂ ਪੈਗ ਸ਼ੈਗ ਲਾਉਣਾ, ਕਦੇ ਸਿਗਰਟ ਪੀ ਲੈਣੀ, ਕਦੇ ਹੁੱਕਾ ਪੀ ਲੈਣਾ। ਕਹਿੰਦਾ ਚਲੋ ਜੀ ਇਹ ਮੇਰਾ ਮਿੱਤਰ ਕੀ ਕਰਿਆ ਕਰੇ ਵੀ ਜਿਵੇਂ ਕਦੇ ਹੁੱਕਾ ਹਾਕਾ ਪੀਂਦੇ ਪਏ ਆ, ਇਹਨੇ ਮੇਰੀ ਉਦੋਂ ਵੀਡੀਓ ਵੀ ਬਣਾ ਲਿਆ ਕਰਨੀ ਜਾਂ ਪੈਗ ਪੁੱਗ ਲਾਉਂਦੇ ਦੀ ਵੀਡੀਓ ਬਣਾ ਲਿਆ ਕਰਨੀ। ਇਸ ਤਰ੍ਹਾਂ ਕਰਕੇ ਕਹਿੰਦਾ ਸਾਰਾ ਕੰਮ ਚੱਲੀ ਜਾਂਦਾ ਸੀਗਾ। ਕਹਿੰਦਾ ਹੁਣ ਸਾਰਾ ਦਿਨ ਅਸੀਂ ਇਕੱਠੇ ਰਿਹਾ ਕਰਨਾ, ਕਈ ਵਾਰੀ ਰਾਤ ਨੂੰ ਵੀ ਅਸੀਂ ਇਕੱਠੇ ਹੀ ਸੌਂ ਜਾਇਆ ਕਰਨਾ, ਕਦੀ ਮੈਂ ਉਹਨਾਂ ਦੇ ਘਰੇ ਸੌਂ ਜਾਇਆ ਕਰਨਾ, ਕਦੇ ਉਹਨੇ ਸਾਡੇ ਘਰੇ ਸੌਂ ਜਾਇਆ ਕਰਨਾ, ਵੀ ਕਦੇ ਸਾਡੇ ਘਰਦਿਆਂ ਨੇ ਵੀ ਨਹੀਂ ਫਰਕ ਕੀਤਾ, ਵੀ ਸਾਨੂੰ ਪੁੱਤ ਹੀ ਸਮਝਦੇ ਸਨ ਇੱਕ ਦੂਜੇ ਦੇ ਘਰ ਦੇ। ਕਹਿੰਦਾ ਚਲੋ ਜੀ ਕਾਲਜ ਦੇ ਵਿੱਚ ਸਾਡੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਗਈ, ਸਾਡੇ ਤੇ ਪਰਚੇ ਪੈ ਗਏ, ਅਸੀਂ ਪਰਚੇ ਵੀ ਕਹਿੰਦਾ ਭੁਗਤੇ। ਕਹਿੰਦਾ ਚਲੋ ਜਿੰਨੇ ਜੋਗਾ ਮੈਂ ਸੀ ਮੈਂ ਪੈਸੇ ਲਾਏ, ਬਾਕੀ ਮੇਰੇ ਮਿੱਤਰ ਨੇ ਪੈਸੇ ਲਾਏ, ਚਲੋ ਪੈਸੇ ਦੇ ਦੂ ਕੇ ਪਰਚਿਆਂ ਚੋਂ ਸਾਡੇ ਨਾਂ ਨਿਕਲ ਗਏ। ਕਹਿਣ ਦਾ ਮਤਲਬ ਕਿ ਸਾਡੀ ਯਾਰੀ ਕਹਿੰਦਾ ਭਰਾਵਾਂ ਨਾਲੋਂ ਵੱਧ ਕਹਿੰਦਾ ਬਾਈ। ਤੇ ਕਹਿੰਦਾ ਹੁਣ ਜਦੋਂ ਇੰਨੀ ਗੂੜ੍ਹੀ ਯਾਰੀ ਹੋਵੇ ਫਿਰ ਬੰਦੇ ਦੇ ਸਾਰੇ ਭੇਤ ਜਿਗਰੀ ਯਾਰ ਨਾਲ ਸਾਂਝੇ ਹੁੰਦੇ ਆ। ਤੇ ਸਾਡੇ ਘਰ ਦੀ ਕਹਿੰਦਾ ਉਹਨੂੰ ਨਿੱਕੀ ਨਿੱਕੀ ਗੱਲ ਦਾ ਪਤਾ ਸੀਗਾ।
ਕਿਉਂਕਿ ਕਹਿੰਦਾ ਮੈਂ ਉਹ ਤੋਂ ਕਦੇ ਕੁਛ ਨਹੀਂ ਸੀ ਲੁਕਾਇਆ ਵੀ ਸਾਡੇ ਤੇ ਕਿੰਨਾ ਕਰਜ਼ਾ, ਕਿਵੇਂ ਅਸੀਂ ਰਹਿੰਦੇ ਆ, ਹਨਾ, ਵੀ ਉਹਨੂੰ ਸਾਡੇ ਘਰ ਦੀ ਨਿੱਕੀ ਨਿੱਕੀ ਗੱਲ ਦਾ ਪਤਾ ਸੀਗਾ। ਚਲੋ ਜੀ, ਕਹਿੰਦਾ ਅਸੀਂ ਕਦੇ ਕਦੇ ਚੰਡੀਗੜ੍ਹ ਜਾਇਆ ਕਰਨਾ, ਚੰਡੀਗੜ੍ਹ ਜਾ ਕੇ ਕਹਿੰਦਾ ਅਯਾਸ਼ੀ ਜੂਸ਼ੀ ਕਰ ਆਇਆ ਕਰਨੀ, ਜਿਵੇਂ ਬੰਦਾ ਜਵਾਨੀ 'ਚ ਕਰਦਾ ਹੁੰਦਾ ਹਨਾ, ਵੀ ਕਿਸੇ ਕੁੜੀ ਨੂੰ ਰੈਂਟ ਤੇ ਬੁਲਾ ਲਿਆ ਕਰਨਾ, ਉਹਦੇ ਨਾਲ ਚਲੋ ਇੰਜੋਏ ਕਰ ਲਿਆ ਕਰਨਾ। ਕਹਿੰਦਾ ਇਹ ਮਾਂ ਦੇ ਪੁੱਤ ਨੇ ਕੀ ਕਰਿਆ ਕਰਨਾ ਵੀ ਜਿਵੇਂ ਕੋਈ ਕੁੜੀ ਮੈਂ ਰੈਂਟ ਤੇ ਬੁਲਾ ਲਈ ਹੋਟਲ ਦੇ ਵਿੱਚ ਹਨਾ ਕਈ ਵਾਰੀ, ਤੇ ਕਹਿੰਦਾ ਅੰਦਰ ਵੜਦਿਆਂ ਦੀ ਨੇ ਵੀਡੀਓ ਬਣਾ ਲਿਆ ਕਰਨੀ, ਬਾਹਰ ਨਿਕਲਦੇ ਦੀ ਵੀਡੀਓ ਬਣਾ ਲਿਆ ਕਰਨੀ। ਕਹਿੰਦਾ ਇੱਕ ਵਾਰੀ ਮੈਨੂੰ ਯਾਦ ਆ ਕਿ ਅਸੀਂ ਹਿਮਾਚਲ ਗਏ ਤੇ ਅਸੀਂ ਚੰਡੀਗੜ੍ਹੋਂ ਕੋਈ ਕੁੜੀ ਨਾਲ ਰੈਂਟ ਤੇ ਲੈ ਗਏ। ਚਲੋ ਜੀ, ਕਹਿੰਦਾ ਹਿਮਾਚਲ ਜਾ ਕੇ ਕਹਿੰਦਾ ਦਾਰੂ ਦੂਰੂ ਪੀਣ ਲੱਗ ਗਏ, ਉਹ ਕੁੜੀ ਨੇ ਵੀ ਪੈਗ ਪੁੱਗ ਲਾ ਲਏ। ਕਹਿੰਦਾ ਬਾਈ ਮੈਂ ਬਾਹਲਾ ਟੈਟ ਹੋ ਗਿਆ ਤੇ ਕਹਿੰਦਾ ਬਈ ਮੈਂ ਉਸ ਕੁੜੀ ਨਾਲ ਕੰਬਲ ਦੇ ਵਿੱਚ ਪਿਆ ਹੋਇਆ ਰੂਮ ਦੇ ਵਿੱਚ, ਤੇ ਇਹ ਵੀ ਕਹਿੰਦਾ ਰੂਮ ਦੇ ਵਿੱਚ ਹੀ ਸੀਗਾ। ਤੇ ਕਹਿੰਦਾ ਬਈ ਇਹਨੇ ਮੇਰੀ ਵੀਡੀਓ ਬਣਾ ਲਈ ਆ ਉਸ ਕੁੜੀ ਦੇ ਨਾਲ, ਮੰਨ ਲਾ ਸਾਰਾ ਕੁਝ ਕਰਦਿਆਂ ਕਰਾਉਂਦਿਆਂ ਦੀਆਂ ਇਹਨੇ ਕਹਿੰਦਾ ਵੀਡੀਓ ਬਣਾ ਲਈਆਂ। ਤੁਹਾਨੂੰ ਪਤਾ ਕਿ ਆਪਾਂ ਜਿਗਰੀ ਯਾਰ ਤੋਂ ਕੋਈ ਵੀ ਨਹੀਂ ਓਹਲਾ ਰੱਖਦੇ ਹਨਾ, ਵੀ ਜਿਗਰੀ ਯਾਰ ਸਾਹਮਣੇ ਆਪਾਂ ਸਾਰਾ ਕੁਝ ਕਰਦੇ ਹਾਂ, ਚੰਗਾ ਮਾੜਾ A to Z ਆਪਣੀਆਂ ਸਾਰੀਆਂ ਗੱਲਾਂ ਆਪਣੇ ਯਾਰ ਨੂੰ ਪਤਾ ਹੁੰਦੀਆਂ ਨੇ ਵੀ ਇਹ ਕਿਵੇਂ ਕੀ ਕਰਦਾ ਕੀ ਨਹੀਂ ਕਰਦਾ ਹਨਾ। ਕਹਿੰਦਾ ਚਲੋ ਜੀ, ਉਹ ਹਿਮਾਚਲ ਜਦੋਂ ਗਏ ਤੇ ਉਹ ਰੂਮ ਦੀ ਨੇ ਸਾਰੀ ਵੀਡੀਓ ਬਣਾ ਲਈ, ਕਿਸ ਕੁਸ ਕਰਦਿਆਂ ਦੀ, ਹੋਰ ਸਾਰਾ ਕੁਝ ਕਰਦਿਆਂ ਕੋਈ ਲਟਰਮ ਪਟਰਮ ਸਾਰੀ A to Z ਕਹਿੰਦਾ ਇਹਦੇ ਕੋਲ ਵੀਡੀਓ ਬਣ ਗਈ। ਕਹਿੰਦਾ ਬਾਈ ਮੈਂ ਟੈਟ ਬਾਹਲਾ ਸੀ, ਮੈਨੂੰ ਨਹੀਂ ਕੁਝ ਪਤਾ ਲੱਗਿਆ, ਉਹ ਕੁੜੀ ਦੀ ਵੀ ਡਰਿੰਕ ਕੀਤੀ ਹੋਈ ਸੀ, ਕਹਿੰਦਾ ਨਾ ਹੀ ਉਸ ਕੁੜੀ ਨੂੰ ਪਤਾ ਲੱਗਿਆ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਸਾਰਾ ਕੁਝ ਚੱਲੀ ਜਾਂਦਾ। ਕਾਲਜ ਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ ਕੀ ਹੁੰਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਕਹਿੰਦਾ ਇੱਕ ਕੁੜੀ ਆ ਜਾਂਦੀ ਆ। ਕਹਿੰਦਾ ਜਦੋਂ ਮੇਰੀ ਜ਼ਿੰਦਗੀ ਦੇ ਵਿੱਚ ਕੁੜੀ ਆ ਜਾਂਦੀ ਆ ਤੇ ਉਹਦੇ ਨਾਲ ਮੈਂ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਗਿਆ, ਉਹਨੂੰ ਮਿਲਣ ਜੁਲਣ ਲੱਗ ਗਿਆ। ਕਹਿੰਦਾ ਹੁਣ ਇਹ ਮੇਰਾ ਜਿਗਰੀ ਯਾਰ ਸੀਗਾ। ਕਹਿੰਦਾ ਹੁਣ ਜੇ ਮੈਂ ਉਸ ਕੁੜੀ ਨੂੰ ਮਿਲਣ ਜਾਇਆ ਕਰਾਂ, ਇਹ ਵੀ ਮੇਰੇ ਨਾਲ ਜਾਇਆ ਕਰੇ। ਜੇ ਉਸ ਕੁੜੀ ਨੂੰ ਮੈਂ ਹੋਟਲ 'ਚ ਲੈ ਕੇ ਜਾਇਆ ਕਰਾਂ, ਇਹ ਵੀ ਮੇਰੇ ਨਾਲ ਜਾਇਆ ਕਰੇ। ਜੇ ਗੱਡੀ ਲੈ ਕੇ ਜਾਇਆ ਕਰਨੀ ਇਹਦੀ, ਮੈਂ ਗੱਡੀ ਲੈ ਕੇ ਜਾਇਆ ਕਰਨੀ, ਇਹਨੇ ਗੱਡੀ 'ਚ ਵੀ ਮੇਰੇ ਨਾਲ ਹੋਇਆ ਕਰਨਾ। ਕਹਿੰਦਾ ਚਲੋ ਜੀ, ਉਸ ਕੁੜੀ ਦੇ ਨਾਲ ਗੱਲਬਾਤ ਹੋਣ ਤੋਂ ਬਾਅਦ ਵੀ ਮੈਂ 6 ਮਹੀਨੇ ਤੱਕ ਮਾੜੀ ਮੋਟੀ ਅਯਾਸ਼ੀ ਕਰਦਾ ਰਿਹਾ। ਤੇ ਅਯਾਸ਼ੀ ਕਹਿੰਦਾ ਮੈਨੂੰ ਇਹੀ ਕਰਾਉਂਦਾ ਸੀ। ਕਹਿੰਦਾ ਮੇਰੇ ਕੋਲ ਕਿੱਥੇ ਪੈਸੇ ਹੁੰਦੇ ਸੀ ਬਈ, ਇਹਨੇ ਮੰਨ ਲਾ ਪੈਸੇ ਪੂਸੇ ਦੇ ਕੇ ਉਸ ਕੁੜੀ ਨੂੰ ਸੱਦ ਲਿਆ ਕਰਨਾ ਕਿਸੇ ਨੂੰ ਪੈਸਿਆਂ ਪੂਸਿਆਂ ਤੇ। ਤੇ ਕਹਿੰਦਾ ਕਰਦਾ ਕਰਾਉਂਦਾ ਸਾਰਾ ਕੁਝ ਇਹ ਆਪ ਵੀ ਹੁੰਦਾ ਸੀਗਾ, ਐ ਨਹੀਂ ਸੀ ਵੀ ਆਪ ਹੀ ਦੁੱਧ ਧੋਤਾ ਸੀਗਾ। ਜੋ ਕੁਝ ਮੈਂ ਕਰਦਾ ਰਿਹਾ ਮੇਰੇ ਨਾਲ ਹੀ ਸਾਰਾ ਕੁਝ ਇਹ ਵੀ ਕਰਦਾ ਰਿਹਾ, ਇਹ ਵੀ ਸਿਗਰਟਾਂ ਪੀਂਦਾ ਰਿਹਾ, ਦਾਰੂ ਪੀਂਦਾ ਰਿਹਾ, ਅਯਾਸ਼ੀਆਂ ਵੀ ਕਰਦਾ ਰਿਹਾ। ਕਹਿੰਦਾ ਪਰ ਮੈਂ ਕਦੇ ਵੀਡੀਓ ਵੀਡੀਓ ਨਹੀਂ ਸੀ ਬਣਾਈ, ਕਹਿੰਦਾ ਕਿਉਂਕਿ ਮੇਰੇ ਕੋਲੇ ਫੋਨ ਕਹਿੰਦਾ ਕੋਈ ਬਾਹਲਾ ਵਧੀਆ ਨਹੀਂ ਸੀਗਾ, ਇਹਦੇ ਕੋਲੇ ਕਹਿੰਦਾ ਫੋਨ ਮਹਿੰਗਾ ਹੁੰਦਾ ਸੀਗਾ। ਚਲੋ ਜੀ, ਕਹਿੰਦਾ ਵੀ 6 ਮਹੀਨੇ ਟੱਪੇ ਤੇ ਕਹਿੰਦਾ ਮੈਨੂੰ ਉਸ ਕੁੜੀ ਨਾਲ ਬਾਈ ਦਿਲੋਂ ਪਿਆਰ ਹੋਣਾ ਸ਼ੁਰੂ ਹੋ ਗਿਆ। ਕਹਿੰਦਾ ਵੀ ਜਦੋਂ ਮੈਨੂੰ ਉਸ ਕੁੜੀ ਨਾਲ ਦਿਲੋਂ ਪਿਆਰ ਹੋਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਕਹਿੰਦਾ ਵੀ ਆਪਾਂ ਅਯਾਸ਼ੀ ਅਯੂਸ਼ੀ ਸਾਰਾ ਕੁਝ ਬੰਦ ਕਰਤਾ, ਆਪਾਂ ਜਮਾਂ ਸਾਧ ਬਣ ਗਏ। ਆਪਾਂ ਸੋਚਿਆ ਵੀ ਆਪਾਂ ਇਸ ਕੁੜੀ ਨਾਲ ਵਿਆਹ ਕਰਾਉਣਾ ਹਨਾ ਯਾਰ, ਵੀ ਆਪਾਂ ਹੁਣ ਕੁਝ ਵੀ ਗਲਤ ਨਹੀਂ ਕਰਨਾ। ਚਲੋ ਜੀ, ਮੈਂ ਉਸ ਕੁੜੀ ਨਾਲ ਬਿਲਕੁਲ ਕਹਿੰਦਾ ਦਿਲੋਂ ਰਿਸ਼ਤਾ ਨਿਭਾਉਣ ਲੱਗ ਗਿਆ। ਅਸੀਂ ਇਕੱਠਿਆਂ ਨੇ ਕਿਤੇ ਜਾਇਆ ਕਰਨਾ। ਹੁਣ ਤੁਹਾਨੂੰ ਪਤਾ ਜਿਹੜਾ ਜਿਗਰੀ ਯਾਰ ਹੁੰਦਾ ਉਹ ਤਾਂ ਫਿਰ ਬੰਦੇ ਦੇ ਨਾਲ ਹੀ ਹੁੰਦਾ ਹਨਾ। ਅਸੀਂ ਜੇ ਕਿਤੇ ਘੁੰਮਣ ਫਿਰਨ ਜਾਇਆ ਕਰਨਾ ਜਾਂ ਕਦੇ ਉਹਨੂੰ ਸ਼ਾਪਿੰਗ ਕਰਾਉਣ ਜਾਇਆ ਕਰਨਾ ਜਾਂ ਕਿਸੇ ਹੋਟਲ 'ਚ ਜਾਇਆ ਕਰਨਾ, ਕਹਿੰਦਾ ਇਹ ਮੇਰੇ ਜਿਗਰੀ ਯਾਰ ਨੇ ਕਹਿੰਦਾ ਮੇਰੇ ਨਾਲ ਹੀ ਜਾਇਆ ਕਰਨਾ। ਚਲੋ ਜੀ, ਹੌਲੀ ਹੌਲੀ ਗੱਲ ਸਾਡੇ ਵਿਆਹ ਤੱਕ ਪਹੁੰਚ ਗਈ। ਮੈਂ ਇਹਨੂੰ ਕਿਹਾ ਵੀ ਯਾਰ ਮੈਂ ਇਹਦੇ ਨਾਲ ਵਿਆਹ ਕਰਾਉਣਾ। ਚਲੋ ਜੀ, ਕੁੜੀ ਨੇ ਆਪਦੇ ਘਰੇ ਗੱਲ ਕੀਤੀ ਤੇ ਕੁੜੀ ਵਾਲੇ ਕਹਿੰਦੇ ਵੀ ਅਸੀਂ ਤਾਂ ਨਹੀਂ ਵਿਆਹ ਕਰਨਾ, ਉੱਥੇ ਵੀ ਮੁੰਡੇ ਨੂੰ ਪੈਲੀ ਘੱਟ ਆਉਂਦੀ ਹੈ।
ਚਲੋ ਜੀ, ਕੁੜੀ ਵਾਲਿਆਂ ਨੇ ਨਾ ਕਰਤੀ। ਕਹਿੰਦਾ ਫਿਰ ਜਦੋਂ ਮੇਰੇ ਜਿਗਰੀ ਯਾਰ ਨੂੰ ਪਤਾ ਲੱਗਿਆ, ਕਹਿੰਦਾ ਇਸ ਨੂੰ ਮਿੱਤਰਾ, ਕਹਿੰਦਾ ਫੇਰ ਇਹ ਬਾਈ ਉਹਨਾਂ ਦੇ ਘਰੇ ਗਿਆ, ਕੁੜੀ ਵਾਲਿਆਂ ਦੇ ਘਰੇ ਗਿਆ, ਸਿਫਾਰਸ਼ਾਂ ਸਪੂਰਸ਼ਾਂ ਪਾਈਆਂ, ਚਲੋ ਜੀ ਧਮਕੀਆਂ ਧਮਕੀਆਂ ਵੀ ਦਿੱਤੀਆਂ ਇਹਨੇ। ਚਲੋ ਜੀ, ਹੌਲੀ ਹੌਲੀ ਕੁੜੀ ਵਾਲੇ ਮੰਨ ਗਏ। 6 ਸਾਲ ਕਹਿੰਦਾ ਪਹਿਲਾਂ ਸਾਡਾ ਪਿਆਰ ਚੱਲਦਾ, ਉਸ ਤੋਂ ਬਾਅਦ ਕਹਿੰਦਾ ਕੁੜੀ ਵਾਲੇ ਮੰਨ ਜਾਂਦੇ ਆ ਤੇ ਚਲੋ ਜੀ ਵਿਆਹ ਦਾ ਦਿਨ ਬੰਨਿਆ ਜਾਂਦਾ। ਵਿਆਹ ਦਾ ਜਦੋਂ ਦਿਨ ਬੰਨਿਆ ਜਾਂਦਾ, ਚਲੋ ਜੀ ਵਿਆਹ ਤੁਸੀਂ ਹਲਵਾਈਆਂ ਲਵਈਆਂ ਨੂੰ ਸਾਈਆਂ ਦੇਤੀਆਂ, ਪੈਲਸ ਬੁੱਕ ਕਰ ਲਿਆ, ਵੀ ਜਿਵੇਂ ਬੰਦਾ ਵਿਆਹ 'ਚ ਆਪਦਾ ਅਰੇਂਜਮੈਂਟ ਕਰਦਾ ਹੁੰਦਾ। ਕਾਰਡ ਕੂਡ ਵੰਡੇ ਗਏ ਰਿਸ਼ਤੇਦਾਰਾਂ ਨੂੰ ਵੀ, ਕਹਿੰਦਾ ਮੇਰੀ ਮਾਂ ਜਾ ਕੇ ਕਾਰਡ ਦੇ ਆਈ। ਕਹਿੰਦਾ ਜਦੋਂ ਵਿਆਹ 'ਚ ਸਿਰਫ 5-7 ਦਿਨ ਰਹਿ ਜਾਂਦੇ ਆ ਤੇ ਇਹ ਕੁੜੀ ਕਹਿੰਦਾ ਮੇਰੇ ਨਾਲ ਗੱਲਬਾਤ ਕਰਨੀ ਬੰਦ ਕਰ ਦਿੰਦੀ ਆ। ਕਹਿੰਦਾ ਵੀ ਜਦੋਂ ਮੈਂ ਗੱਲਬਾਤ ਕਰਨੀ ਬੰਦ ਕਰਤੀ, ਕਹਿੰਦਾ ਬਾਈ ਮੇਰੇ ਤਾਂ ਤਰੇਲੀਆਂ ਆਉਣ ਵੀ ਆਹ ਕੀ ਬਣ ਗਿਆ। ਮੈਂ ਇਹਨੂੰ ਕਿਹਾ ਵੀ ਯਾਰ ਆਹ ਕੀ ਗੱਲ ਹੋਈ? ਕਹਿੰਦਾ ਯਾਰ ਪਤਾ ਨਹੀਂ ਕੀ ਗੱਲਬਾਤ ਹੋ ਗਈ ਹਨਾ, ਵੀ ਕਿਤੇ ਕੁੜੀ ਵਾਲੇ ਮੁੱਕਰ ਨਾ ਗਏ ਹੁਣ, ਕਿਤੇ ਬਦਲ ਨਾ ਜਾਣ। ਕਹਿੰਦਾ ਯਾਰ ਮੇਰੇ ਦਿਲ 'ਚ ਵੀ ਇਹ ਡਰ ਸੀਗਾ ਵੀ ਕਿਤੇ ਕੁੜੀ ਵਾਲੇ ਮੁੱਕਰ ਨਾ ਜਾਣ ਹਨਾ, ਵੀ ਅੱਗੇ ਮਸਾਂ ਮਨਾਏ ਆ, ਵੀ ਕਿਤੇ ਕੁੜੀ ਦੇ ਮਾਂ ਪਿਓ ਦੇ ਪਿੱਛੇ ਨਾ ਲੱਗ ਗਈ ਹੋਵੇ, ਕਿਤੇ ਹੁਣ ਮੁੱਕਰ ਨਾ ਜਾਵੇ। ਕਹਿੰਦਾ ਚਲੋ ਜੀ, ਇਹ ਮੇਰਾ ਜਿਗਰੀ ਯਾਰ ਕਹਿੰਦਾ ਮੈਂ ਉੱਥੇ ਜਾਣਾ, ਮੈਂ ਪਤਾ ਪੁਤਾ ਕਰਕੇ ਆਉਣਾ। ਚਲੋ ਜੀ ਹੁਣ ਕਹਿੰਦਾ ਮੈਂ ਤਾਂ ਹੁਣ ਕਿੱਥੇ ਜਾਣਾ ਸੀ ਕੁੜੀ ਵਾਲਿਆਂ ਦੇ ਘਰੇ। ਕਹਿੰਦਾ ਚਲੋ ਜੀ ਇਹ ਜਾਂਦਾ ਜੁੰਦਾ ਆ, ਪਤਾ ਪੁਤਾ ਕਰਕੇ ਆਉਂਦਾ ਆ, ਤੇ ਜਿੱਦਣ ਇਹ ਕਹਿੰਦਾ ਉਹਨਾਂ ਦੇ ਘਰੇ ਜਾ ਕੇ ਆਉਂਦਾ, ਉਸ ਦਿਨ ਕਹਿੰਦਾ ਸ਼ਾਮ ਨੂੰ ਮੈਨੂੰ ਉਸ ਕੁੜੀ ਦਾ ਫੋਨ ਆ ਜਾਂਦਾ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਦੱਸੋ ਵੀ ਕੀ ਗੱਲ ਆ, ਵੀ ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੀ? ਉਹ ਕਹਿੰਦੀ ਵੀ ਮੈਂ ਤੇਰੀ ਸ਼ਕਲ ਤੱਕ ਨਹੀਂ ਦੇਖਣਾ ਚਾਹੁੰਦੀ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਹੋਇਆ ਕੀ ਆ? ਬਾਈ ਕਹਿੰਦਾ ਵੀ ਉਹ ਮੈਨੂੰ ਕਹਿੰਦੀ ਵੀ ਤੂੰ ਤਾਂ ਸਿਰੇ ਦਾ ਨੀਚ ਬੰਦਾ ਹੈ। ਮੈਂ ਕਿਹਾ ਵੀ ਹੋਇਆ ਕੀ ਆ? ਉਹ ਕਹਿੰਦੀ ਤੂੰ ਦਾਰੂ ਪੀ ਲੈਂਦਾ, ਤੂੰ ਹੁੱਕੇ ਤੱਕ ਪੀਂਦਾ, ਤੂੰ ਸਿਗਰਟਾਂ ਪੀ ਲੈਂਦਾ ਹਨਾ, ਤੇਰੀਆਂ ਬਹੁਤ ਸਾਰੀਆਂ ਕੁੜੀਆਂ ਨਾਲ ਗੱਲਾਂ ਬਾਤਾਂ ਸਨ, ਤੂੰ ਬੜੀਆਂ ਕੁੜੀਆਂ ਨਾਲ ਰਿਲੇਸ਼ਨ ਬਣਾਏ ਆ, ਤੂੰ ਜੇ ਕੀਤਾ ਉਹ ਕੀਤਾ, ਵੀ ਮੈਂ ਤੇਰੀ ਸ਼ਕਲ ਤੱਕ ਨਹੀਂ ਦੇਖਣਾ ਚਾਹੁੰਦੀ, ਵੀ ਵਿਆਹ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਇਹ ਸਾਰਾ ਕੁਝ ਮੇਰਾ ਪਾਸਟ ਸੀਗਾ, ਵੀ ਹੁਣ ਜਦੋਂ ਦਾ ਮੈਂ ਤੈਨੂੰ ਪਿਆਰ ਕਰਨ ਲੱਗਿਆ ਉਸ ਤੋਂ ਬਾਅਦ ਐਦਾਂ ਦਾ ਕੁਝ ਵੀ ਨਹੀਂ ਹੋਇਆ। ਪਰ ਤੁਹਾਨੂੰ ਪਤਾ ਵੀ ਪਾਸਟ ਆਪਦਾ ਕੋਈ ਨਹੀਂ ਦੱਸਦਾ ਹੁੰਦਾ ਨਾ, ਕਿਉਂਕਿ ਪਾਸਟ ਦੇ ਵਿੱਚ ਬੰਦੇ ਕੋਲੋਂ ਬੜੀਆਂ ਗਲਤੀਆਂ ਹੋਈਆਂ ਹੁੰਦੀਆਂ ਨੇ। ਕਹਿੰਦਾ ਪਾਸਟ ਉਹਦੇ ਨਾਲ ਮੈਂ ਵੀ ਨਹੀਂ ਕਦੇ ਸ਼ੇਅਰ ਕੀਤਾ ਸੀਗਾ। ਕਹਿੰਦਾ ਚਲੋ ਜੀ ਗੱਲਾਂ ਬਾਤਾਂ ਹੋਈਆਂ, ਅੱਧਾ ਪੌਣਾ ਘੰਟਾ ਸਾਡੀ ਬਹਿਸ ਬਸਈਆ ਚੱਲਦਾ ਰਿਹਾ। ਉਹ ਕੁੜੀ ਨੇ ਠੋਕ ਕੇ ਕਹਤਾ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਮਰਨਾ ਪਸੰਦ ਕਰੂੰਗੀ। ਕਹਿੰਦਾ ਚਲੋ ਜੀ ਜਦੋਂ ਨੇ ਇੰਨੀ ਗੱਲ ਕਹਿ ਕੇ ਫੋਨ ਕੱਟਤਾ, ਮੋਬਾਈਲ ਉਹਨੇ ਬੰਦ ਕਰਤਾ। ਕਹਿੰਦਾ ਬਈ ਮੇਰੀ ਧਾਹ ਨਿਕਲ ਗਈ ਵੀ ਆਹ ਕੀ ਬਣ ਗਿਆ, ਵੀ ਸਾਰੇ ਪਿੰਡ 'ਚ ਕਾਰਡ ਵੰਡੇ ਆ, ਸਾਈਆਂ ਸੂਈਆਂ ਦਿੱਤੀਆਂ ਨੇ, ਅਸੀਂ ਪੈਲਸ ਬੁੱਕ ਕਰੀ ਬੈਠੇ ਆ ਹਨਾ, ਰਿਸ਼ਤੇਦਾਰਾਂ 'ਚ ਕਾਰਡ ਵੰਡੇ ਗਏ, ਵੀ ਸਾਡਾ ਤਾਂ ਮਰਨ ਹੋ ਗਿਆ, ਵੀ ਮੇਰੇ ਪਿਓ ਦੀ ਤਾਂ ਇੱਜ਼ਤ ਜਮਾ ਮਿੱਟੀ ਹੋ ਗਈ। ਜਦੋਂ ਕਹਿੰਦਾ ਮੈਂ ਮਾਂ ਪਿਓ ਨੂੰ ਗੱਲ ਦੱਸੀ ਤੇ ਮੇਰਾ ਪਿਓ ਕਹਿੰਦਾ ਰੋਣ ਲੱਗ ਗਿਆ ਯਾਰ, ਵੀ ਆਪਾਂ ਤਾਂ ਪਿੰਡ 'ਚ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ, ਵੀ 4-5 ਦਿਨ ਵਿਆਹ 'ਚ ਰਹਿ ਗਏ ਆ ਹਨਾ, ਵੀ ਸਾਰਾ ਕੁਝ ਕਰੀ ਬੈਠੇ ਆ, ਕਾਰਡ ਵੰਡੀ ਬੈਠੇ ਆ, ਹੁਣ ਕਿਹਨੂੰ ਕਿਹਨੂੰ ਕਵਾਂਗੇ ਵੀ ਸਾਡਾ ਵਿਆਹ ਕੈਂਸਲ ਹੋ ਗਿਆ। ਕਹਿੰਦਾ ਚਲੋ ਜੀ ਮੇਰੇ ਪਿਓ ਨੇ, ਮੇਰੀ ਮਾਂ ਨੇ ਗਾਂਹ ਦੀ ਗਾਂਹ ਰਿਸ਼ਤੇਦਾਰੀ ਵਿੱਚੋਂ ਕੋਈ ਕੁੜੀ ਲੱਭੀ, ਉਹਨਾਂ ਦੇ ਮਿੰਨਤਾਂ ਤਰਲੇ ਕੀਤੇ, ਉਹਨਾਂ ਅੱਗੇ ਹੱਥ ਪੈਰ ਜੋੜੇ ਵੀ ਸਾਡੇ ਨਾਲ ਆਹ ਗੱਲਬਾਤ ਹੋ ਗਈ ਆ ਤੇ ਸਾਨੂੰ ਰਿਸ਼ਤਾ ਦੇ ਦਿਓ, ਵੀ ਅਸੀਂ ਚੁੰਨੀ ਚੜਾ ਕੇ ਲੈ ਜਾਂਗੇ, ਵੀ ਅਸੀਂ ਮਿਲਣੀ ਵਾਲਾ ਕੰਬਲ ਤੱਕ ਵੀ ਤੁਹਾਡੇ ਤੋਂ ਨਹੀਂ ਲੈਂਦੇ। ਚਲੋ ਜੀ ਅੱਗੋਂ ਕੁੜੀ ਵੱਲੋਂ ਵੀ ਐਂ ਸੀ, ਉਹ ਵੀ ਵਿਚਾਰੇ ਠੀਕ ਠਾਕ ਸਨ, ਉਹਨਾਂ ਨੂੰ ਐਂ ਵੀ ਚੱਲ ਸਾਡੀ ਫ੍ਰੀ ਕੁੜੀ ਵਿਆਹੀ ਜਾਊਗੀ ਹਨਾ, ਵੀ ਚੱਲ ਹੁਣ ਇਹ ਤਾਂ ਫਸੇ ਆ। ਚਲੋ ਜੀ ਉੱਧਰ ਮੇਰਾ ਰਿਸ਼ਤਾ ਪੱਕਾ ਹੋ ਗਿਆ, ਪਾਲਟੀ ਪੂਲਟੀ ਹੋ ਗਈ।
ਤੇ ਉਸ ਕੁੜੀ ਨਾਲ ਮੇਰਾ ਵਿਆਹ ਹੋ ਗਿਆ। ਕਹਿੰਦਾ ਵਿਆਹ ਤੋਂ ਦੂਜੇ ਦਿਨ ਬਾਈ ਕਹਿੰਦਾ ਮੇਰੀਆਂ ਧਾਹਾਂ ਨਿਕਲੀਆਂ, ਮੈਂ ਮੋਟਰ ਤੇ ਜਾ ਕੇ ਬੜਾ ਰੋਇਆ। ਕਹਿੰਦਾ ਬਾਈ ਮੈਂ ਦਾਰੂ ਬਹੁਤ ਪੀਣ ਲੱਗ ਗਿਆ ਵੀ ਯਾਰ ਆਹ ਮੇਰੇ ਨਾਲ ਕੀ ਬਣਿਆ ਹਨਾ। ਵੀ ਤੁਹਾਨੂੰ ਪਤਾ ਵੀ ਜਦੋਂ ਕਿਸੇ ਨਾਲ ਬੰਦੇ ਦਾ ਪਿਆਰ ਹੋਵੇ, ਜਦੋਂ ਬੰਦੇ ਦੇ ਦਿਲ ਤੇ ਲੱਗੀ ਹੋਵੇ ਗੱਲ ਹਨਾ, ਫਿਰ ਤੁਹਾਨੂੰ ਪਤਾ ਵੀ ਬਹੁਤ ਔਖਾ ਹੋ ਜਾਂਦਾ ਹਨਾ। ਬਾਈ ਕਹਿੰਦਾ ਵਿਆਹ ਤੋਂ ਬਾਅਦ ਵੀ ਮੇਰੀ ਜ਼ਿੰਦਗੀ ਕਹਿੰਦਾ ਨਰਕ ਬਣ ਗਈ। ਮੈਂ ਦਾਰੂ ਦੂਰੂ ਪੀਣ ਲੱਗ ਗਿਆ, ਨਸ਼ੇ ਪੱਤੇ ਕਰਨ ਲੱਗ ਗਿਆ, ਕਿਉਂਕਿ ਮੈਨੂੰ ਐਂ ਸੀ ਯਾਰ ਵੀ ਮੇਰੇ ਨਾਲ ਧੋਖਾ ਬਹੁਤ ਵੱਡਾ ਹੋਇਆ ਹਨਾ, ਵੀ ਇਹਨੇ ਮੇਰੇ ਨਾਲ ਕੀਤਾ ਤੇ ਕੀ ਕੀਤਾ। ਕਹਿੰਦਾ ਪਰ ਹੁਣ ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਸੀ ਵੀ ਇਹਨੂੰ ਮੇਰੇ ਪਾਸਟ ਬਾਰੇ ਕਿੱਥੋਂ ਪਤਾ ਲੱਗਾ, ਕਿਉਂਕਿ ਜਿਹੜਾ ਉਹ ਜਿਗਰੀ ਯਾਰ ਸੀ ਉਹ ਤਾਂ ਹਰ ਟਾਈਮ ਮੇਰੇ ਨਾਲ ਰਹਿੰਦਾ ਸੀਗਾ, ਉਹ ਤੇ ਮੈਨੂੰ ਰੱਬ ਜਿੱਡਾ ਯਕੀਨ ਸੀਗਾ। ਕਹਿੰਦਾ ਮੇਰੇ ਦਿਮਾਗ 'ਚ ਇਹ ਗੱਲ ਹੀ ਨਾ ਆਵੇ ਵੀ ਇਹਨੇ ਸਾਰਾ ਕੁਝ ਕੀਤਾ। ਉਹ ਕਹਿੰਦਾ ਮੈਨੂੰ ਹੌਸਲਾ ਹੌਸਲਾ ਦਿੰਦਾ ਫਿਰੇ ਵੀ ਕੋਈ ਗੱਲ ਨਹੀਂ ਬਾਈ, ਹੌਲੀ ਹੌਲੀ ਸੰਭਲ ਜਾਏਗਾ, ਕੋਈ ਗੱਲ ਨਹੀਂ, ਇਹ ਕੁੜੀਆਂ ਹੁੰਦੀਆਂ ਹੀ ਇਹੋ ਜਿਹੀਆਂ ਨੇ, ਉਹ ਤਾਂ ਹੈ ਹੀ ਇਹੋ ਜਿਹੀ ਸੀ, ਫਲਾਣਾ ਢਮਕਾਣਾ। ਕਹਿੰਦਾ ਚਲੋ ਜੀ ਇਸ ਤਰ੍ਹਾਂ ਟਾਈਮ ਟੱਪਦਾ ਜਾਂਦਾ। ਕਹਿੰਦਾ ਜਦੋਂ ਮੇਰੇ ਵਿਆਹ ਨੂੰ 2-3 ਮਹੀਨੇ ਲੰਘ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਮੇਰਾ ਜਿਗਰੀ ਯਾਰ ਹੁੰਦਾ ਹੈ, ਕਹਿੰਦਾ ਇਹ ਮੇਰੇ ਫੋਨ ਫਾਨ ਚੱਕਣੇ ਬੰਦ ਕਰ ਦਿੰਦਾ। ਕਹਿੰਦਾ ਪਹਿਲਾਂ ਇਹ ਪਹਿਲੀ ਰਿੰਗ ਤੇ ਮੇਰਾ ਫੋਨ ਚੱਕਦਾ ਹੁੰਦਾ ਸੀਗਾ, ਬਾਅਦ 'ਚ ਕਹਿੰਦਾ ਇਹਨੇ ਕਦੀ ਮੇਰਾ ਫੋਨ ਚੱਕ ਲਿਆ ਕਰਨਾ, ਕਦੀ ਨਾ ਚੱਕ ਲਿਆ ਕਰਨਾ, ਕਦੀ ਇਹਨੇ ਕਹਿਣਾ ਮੈਂ ਖੇਤ ਸੀ, ਮੈਂ ਉੱਥੇ ਸੀ, ਮੈਂ ਉੱਥੇ ਸੀ। ਚਲੋ ਜੀ ਮੇਰੇ ਵਿਆਹ ਤੋਂ 4-5 ਮਹੀਨਿਆਂ ਤੱਕ ਇਹਨੇ ਕਹਿੰਦਾ ਮੇਰੇ ਨਾਲ ਗੱਲਬਾਤ ਕਰਨੀ ਬਿਲਕੁਲ ਬੰਦ ਕਰਤੀ। ਕਹਿੰਦਾ ਬਈ ਮੈਂ ਨਸ਼ੇ ਦਲਦਲ 'ਚ ਵੜ ਗਿਆ, ਮੈਂ ਸਮੈਕ ਸਮੂਕ ਪੀਣ ਲੱਗ ਗਿਆ, ਦਾਰੂ ਦੂਰੂ ਪੀਣ ਲੱਗ ਗਿਆ, ਮੈਂ ਕਹਿੰਦਾ ਵੀ ਮੈਡੀਕਲ ਨਸ਼ਾ ਵੀ ਕਰਨ ਲੱਗ ਗਿਆ ਵਿੱਚੋਂ ਵਿੱਚ। ਚਲੋ ਜੀ ਕਹਿੰਦਾ ਮੈਂ ਨਸ਼ੇ ਦਲਦਲ 'ਚ ਵੜ ਗਿਆ, ਇਸ ਮੇਰੇ ਯਾਰ ਨੇ ਮੇਰੇ ਤੋਂ ਜਮਾਂ ਪਾਸਾ ਵੱਟ ਲਿਆ। ਕਹਿੰਦਾ ਮੇਰੇ ਵਿਆਹ ਤੋਂ 1.5 ਸਾਲ ਬਾਅਦ ਕੀ ਹੁੰਦਾ ਕਿ ਜਿਹੜਾ ਮੇਰਾ ਇਹ ਜਿਗਰੀ ਯਾਰ ਹੁੰਦਾ, ਇਹ ਕਹਿੰਦਾ ਮੇਰੀ ਸਹੇਲੀ ਨਾਲ ਵਿਆਹ ਕਰਾ ਲੈਂਦਾ, ਉਸੇ ਕੁੜੀ ਨਾਲ ਜਿਹਦੇ ਨਾਲ ਕਹਿੰਦਾ ਮੈਂ ਵਿਆਹ ਕਰਾਉਣਾ ਸੀਗਾ। ਕਹਿੰਦਾ ਬਈ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਕਹਿੰਦਾ ਯਾਰ ਮੇਰਾ ਕਾਲਜਾ ਪਾਟ ਗਿਆ ਵੀ ਉਹ ਤਾਂ ਧੋਖਾ ਜਿਹੜਾ ਕਰ ਗਈ, ਕਹਿੰਦਾ ਮੈਨੂੰ ਉਹ ਤਾਂ ਭੁੱਲ ਗਿਆ, ਜਿਹੜਾ ਕਹਿੰਦਾ ਮੇਰੇ ਜਿਗਰੀ ਯਾਰ ਨੇ ਕੰਮ ਕਰਤਾ, ਕਹਿੰਦਾ ਬਈ ਇਹਨੇ ਮੇਰਾ ਮਰਨ ਕਰਤਾ। ਵੀ ਯਾਰ ਜਿਹੜੇ ਬੰਦੇ ਤੇ ਮੈਨੂੰ ਰੱਬ ਜਿੱਡਾ ਮਾਣ ਸੀ, ਜਿਹਨੂੰ ਮੈਂ ਆਪਦੇ ਘਰ ਦਾ ਨਿੱਕਾ ਨਿੱਕਾ ਭੇਤ ਦਿੱਤਾ, ਜਿਹਦੇ ਪਿੱਛੇ ਮੈਂ ਜਾਨ ਤਲੀ ਤੇ ਧਰ ਕੇ ਲੜਦਾ ਵੀ ਰਿਹਾ ਇਹਦੇ ਪਿੱਛੇ, ਵੀ ਉਸ ਬੰਦੇ ਨੇ ਮੇਰੀ ਪਿੱਠ 'ਚ ਕਿੱਡਾ ਵੱਡਾ ਛੁਰਾ ਮਾਰਿਆ, ਵੀ ਉਸੇ ਕੁੜੀ ਨਾਲ ਵਿਆਹ ਕਰਾ ਲਿਆ ਜਿਹਦੇ ਨਾਲ ਮੈਂ ਕਰਾਉਣਾ ਸੀ। ਬਾਈ ਕਹਿੰਦਾ ਵੀ ਜੇ ਮੈਨੂੰ ਉਹ ਪਹਿਲਾਂ ਹੀ ਕਹਿ ਦਿੰਦਾ ਵੀ ਬਾਈ ਤੂੰ ਇਹਦੇ ਨਾਲ ਵਿਆਹ ਨਾ ਕਰਾ, ਮੈਂ ਇਸ ਕੁੜੀ ਨਾਲ ਵਿਆਹ ਕਰਾਉਣਾ, ਮੈਨੂੰ ਇਹ ਪਸੰਦ ਆ, ਕਹਿੰਦਾ ਬਾਈ ਮੈਂ ਉਦੋਂ ਵੀ ਉਸ ਕੁੜੀ ਤੋਂ ਪਿੱਛੇ ਹਟ ਜਾਣਾ ਸੀਗਾ, ਕਿਉਂਕਿ ਕਹਿੰਦਾ ਬਈ ਮੇਰਾ ਆਪਦੇ ਯਾਰ ਦੇ ਨਾਲ ਪਿਆਰ ਹੀ ਇੰਨਾ ਕੁ ਸੀਗਾ ਵੀ ਜੇ ਉਹ ਮੈਨੂੰ ਕਹਿ ਦਿੰਦਾ ਨਾ ਵੀ ਆਹ ਸਹੇਲੀ ਤੂੰ ਮੈਨੂੰ ਦੇ ਦੇ, ਕਹਿੰਦਾ ਬਾਈ ਮੈਂ ਇਹਨੂੰ ਹੱਸ ਕੇ ਕਹਿਣਾ ਸੀ ਵੀ ਯਾਰ ਜੇ ਉਹ ਮੰਨਦੀ ਆ ਤੂੰ ਵਿਆਹ ਕਰਾ ਲਾ। ਕਹਿੰਦਾ ਬਾਈ ਮੈਨੂੰ ਉਸ ਤੋਂ ਬਾਅਦ ਗੱਲਾਂ ਨਿਕਲੀਆਂ, ਮੈਨੂੰ ਪਤਾ ਲੱਗਿਆ ਵੀ ਇਸ ਬੰਦੇ ਨੇ ਮੇਰੀ ਪਿੱਠ 'ਚ ਛੁਰਾ ਮਾਰਿਆ, ਇਹਨੇ ਹੀ ਉਸ ਕੁੜੀ ਨੂੰ ਸਾਰਾ ਕੁਝ ਦੱਸਿਆ, ਇਹਨੇ ਹੀ ਉਹ ਸਾਰੀਆਂ ਵੀਡੀਓ ਵਿਖਾਈਆਂ, ਇਹਨੇ ਹੀ ਉਸ ਕੁੜੀ ਨੂੰ ਉਹ ਵੀਡੀਓ ਭੇਜੀਆਂ, ਕਿਉਂਕਿ ਇਸ ਇਕੱਲੇ ਕੋਲ ਹੀ ਉਹ ਸਾਰਾ ਸਮਾਨ ਸੀ ਮੇਰਾ ਜਿਹੜਾ ਹਿਮਾਚਲ ਹਿਮੂਚਲ ਗਏ ਹੋਇਆ ਹੋਇਆ ਸਾਰਾ ਕੁਝ ਹਨਾ, ਸਿਗਰਟਾਂ ਹੁੱਕੇ ਪੀਂਦੀ ਦੀਆਂ ਵੀਡੀਓ ਉਸ ਕੁੜੀ ਨੂੰ ਭੇਜੀਆਂ, ਕਿਸੇ ਕੁੜੀ ਨਾਲ ਸੰਬੰਧ ਬਣਾਉਂਦੀਆਂ ਨੇ ਵੀਡੀਓ ਉੱਥੇ ਭੇਜੀਆਂ। ਕਹਿੰਦਾ ਵੀ ਜਦੋਂ ਕੁੜੀ ਕੋਲੇ ਇੰਨਾ ਸਮਾਨ ਪਹੁੰਚੇ ਫਿਰ ਤੈਨੂੰ ਉਹਦਾ ਕੁੜੀ ਕਿੱਥੇ ਵਿਆਹ ਕਰਾਉਂਦੀ ਹੈ। ਕਹਿੰਦਾ ਵੀ ਜਦੋਂ ਇਹਨੇ ਵਿਆਹ ਵੀ ਕਰਾ ਲਿਆ, ਉਸ ਤੋਂ ਬਾਅਦ ਕਹਿੰਦਾ ਮੈਂ ਇਹਨੂੰ ਫੋਨ ਕਰਨਾ ਸ਼ੁਰੂ ਕੀਤਾ, ਇਹਨੇ ਮੈਨੂੰ ਬਲੌਕ ਕਰਤਾ, ਮੇਰਾ ਫੋਨ ਫਾਨ ਚੱਕਣਾ ਬੰਦ ਕਰਤਾ। ਕਹਿੰਦਾ ਬਈ ਵਿਆਹ ਤੋਂ 6 ਮਹੀਨਿਆਂ ਬਾਅਦ ਇਹ ਦੋਨੋਂ ਜੀ ਕੈਨੇਡਾ ਚਲੇ ਜਾਂਦੇ ਆ, ਕਿਉਂਕਿ ਇਹਦੀ ਸਿਸਟਰ ਪਹਿਲਾਂ ਕੈਨੇਡਾ ਰਹਿੰਦੀ ਸੀਗੀ, ਇਹਦਾ ਵਿਜ਼ਟਰ ਵੀਜ਼ਾ ਲੱਗ ਜਾਂਦਾ ਤੇ ਇਹ ਆਪਦੀ ਘਰਵਾਲੀ ਨੂੰ ਲੈ ਕੇ ਕਹਿੰਦਾ ਕੈਨੇਡਾ ਚਲਾ ਗਿਆ। ਉੱਥੋਂ ਜਾ ਕੇ ਕਹਿੰਦਾ ਮੁੜ ਕੇ ਇਹ ਵਾਪਸ ਨਹੀਂ ਆਇਆ। ਕਹਿੰਦਾ ਪਰ ਬਈ ਜਦੋਂ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ ਨੇ, ਕਹਿੰਦਾ ਬਈ ਅੱਜ ਵੀ ਮੇਰੀ ਧਾਹ ਨਿਕਲ ਜਾਂਦੀ ਹੈ, ਮੇਰਾ ਕਾਲਜਾ ਪਾਟਦਾ ਯਾਰ ਵੀ ਜਿਹੜੇ ਬੰਦੇ ਤੇ ਮੈਂ ਰੱਬ ਜਿੱਡਾ ਮਾਣ ਕਰਦਾ ਸੀ, ਜਿਹੜੇ ਬੰਦੇ ਨੂੰ ਸਾਡੇ ਘਰ ਦਾ ਨਿੱਕਾ ਨਿੱਕਾ ਭੇਤ ਸੀ, ਉਹੀ ਬੰਦਾ ਕਹਿੰਦਾ ਮੇਰੀਆਂ ਜੜ੍ਹਾਂ 'ਚ ਬਹਿ ਗਿਆ, ਉਹੀ ਮੇਰਾ ਜਿਗਰੀ ਯਾਰ ਨੇ ਮੇਰੀ ਪਿੱਠ 'ਚ ਛੁਰਾ ਮਾਰਤਾ। ਕਹਿੰਦਾ ਇੱਥੋਂ ਤੱਕ ਵੀ ਇਸ ਬੰਦੇ ਨੇ ਉਸ ਕੁੜੀ ਨੂੰ ਗੱਲਾਂ ਦੱਸੀਆਂ ਵੀ ਇਹਨਾਂ ਤੇ ਕਰਜ਼ਾ ਬਹੁਤ ਆ, ਇਹ ਮਲੰਗ ਬੰਦੇ ਆ, ਤੇਰੇ ਸ਼ੌਂਕ ਨਹੀਂ ਪੂਰੇ ਹੋਣੇ, ਵੀ ਇਹ ਤਾਂ ਮੇਰੀਆਂ ਗੱਡੀਆਂ ਤੇ ਘੁੰਮਦਾ ਰਿਹਾ, ਇਹ ਤਾਂ ਇਹਦੇ ਮੋਬਾਈਲ ਦੇ ਰਿਚਾਰਜ ਵੀ ਮੈਂ ਕਰਦਾ ਹੁੰਦਾ ਸੀਗਾ, ਜਦੋਂ ਇਹ ਤੈਨੂੰ ਮਿਲਣ ਜਾਂਦਾ ਸੀ ਇਹਦੇ ਕੋਲੇ ਪੈਸੇ ਨਹੀਂ ਹੁੰਦੇ ਸਨ, ਉੱਥੇ ਬਿੱਲ ਵੀ ਮੈਂ ਭਰਦਾ ਸੀ। ਕਹਿੰਦਾ ਵੀ ਇਸ ਬੰਦੇ ਨੇ ਉਹ ਕਿਹੜੀ ਗੱਲ ਆ ਸਾਡੇ ਘਰ ਦੀ, ਮੇਰੇ ਮਾਂ ਪਿਓ ਦੀ ਜਾਂ ਸਾਡੀ ਫੈਮਿਲੀ ਦੀ, ਜਿਹੜੀ ਉਸ ਕੁੜੀ ਨੂੰ ਇਹਨੇ ਨਹੀਂ ਦੱਸੀ। ਮਹਿਫਲਾਂ 'ਚ ਬਹਿ ਕੇ ਵੀ ਇਸ ਬੰਦੇ ਨੇ ਕਹਿੰਦਾ ਮੇਰੀ ਮਿੱਟੀ ਪੱਟੀ ਬਈ, ਮੈਨੂੰ ਨੀਵਾਂ ਦਿਖਾਇਆ ਬਹੁਤ ਜ਼ਿਆਦਾ। ਕਹਿੰਦਾ ਬਾਈ ਉਸ ਤੋਂ ਬਾਅਦ ਕਹਿੰਦਾ ਮੇਰੀ ਜ਼ਿੰਦਗੀ ਬਿਲਕੁਲ ਨਰਕ ਬਣ ਗਈ। ਕਹਿੰਦਾ ਬਾਈ ਮੈਂ ਹੋਰ ਨਸ਼ਾ ਕਰਨ ਲੱਗ ਗਿਆ, ਦਾਰੂ ਦੂਰੂ ਪੀਣ ਲੱਗ ਗਿਆ, ਬੁਰੇ ਹਾਲਾਤ ਹੋ ਗਏ ਮੇਰੇ। ਕਹਿੰਦਾ ਚਲੋ ਜੀ ਬਾਲ ਬੱਚੇ ਹੋ ਗਏ ਹੁਣ, ਕਹਿੰਦਾ ਹੁਣ ਮਾੜਾ ਮਾੜਾ ਕੰਟਰੋਲ ਕੀਤਾ ਨਸ਼ੇ ਪੱਤਿਆਂ ਤੇ, ਦਾਰੂ ਦੂਰੂ ਤੇ ਕੰਟਰੋਲ ਕੀਤਾ, ਹੁਣ ਮਾੜਾ ਜਿਹਾ ਤੇ ਪਰਿਵਾਰ 'ਚ ਮੈਂ ਧਿਆਨ ਦੇਣ ਲੱਗਿਆ। ਕਹਿੰਦਾ ਪਰ ਬਾਈ ਮੈਨੂੰ ਉਹ ਗੱਲ ਅੱਜ ਵੀ ਨਹੀਂ ਭੁੱਲਦੀ ਵੀ ਮੇਰੇ ਯਾਰ ਨੇ ਮੇਰੇ ਨਾਲ ਕੀ ਕੁਛ ਕੀਤਾ। ਕਹਿੰਦਾ ਬਾਈ ਹੁਣ ਸਹੁੰ ਲੱਗੇ ਵੀ ਹੁਣ ਮੇਰਾ ਕੋਈ ਯਾਰ ਨਹੀਂ ਤੇ ਨਾ ਹੀ ਕਹਿੰਦਾ ਆਪਾਂ ਨੂੰ ਕਿਸੇ ਤੇ ਯਕੀਨ ਹੁੰਦਾ। ਤੇ ਬਾਈ ਕਹਿੰਦਾ ਮੇਰੀ ਇਹ ਹੱਡ ਬੀਤੀ ਲੋਕਾਂ ਤੱਕ ਜ਼ਰੂਰ ਪਹੁੰਚਾਈ ਕਿ ਮੇਰੇ ਜਿਗਰੀ ਯਾਰ ਨੇ ਮੇਰੀ ਪਿੱਠ 'ਚ ਛੁਰਾ ਮਾਰਿਆ, ਮੇਰੀ ਜ਼ਿੰਦਗੀ ਤਬਾਹ ਕਰਕੇ ਰੱਖਤੀ। ਇਸ ਬਾਈ ਦੀ ਹੱਡ ਬੀਤੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ਾਇਦ ਉਸ ਦੱਲੇ ਯਾਰ ਤੱਕ ਇਹ ਵੀਡੀਓ ਪਹੁੰਚ ਜੇ ਜਿਹੜਾ ਇਹ ਸਾਰਾ ਕੁਝ ਕਰਕੇ ਗਿਆ, ਕਿਉਂਕਿ ਬੰਦੇ ਨੂੰ ਆਪਦੀਆਂ ਕਰਤੂਤਾਂ ਦਾ ਪਤਾ ਲੱਗ ਜਾਂਦਾ ਵੀ ਇਹ ਮੇਰੀ ਹੋਈ ਗੱਲ ਹੋ ਰਹੀ ਹੈ। ਇਹ ਵੀਡੀਓ ਦੇਖ ਕੇ ਲੋਕੀ ਵੱਧ ਤੋਂ ਵੱਧ ਸੁਚੇਤ ਵੀ ਹੋਣਗੇ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਪਰ ਬਾਈ ਇੰਨਾ ਕਿ ਮਾੜਾ ਟਾਈਮ ਆ ਚੁੱਕਿਆ ਵੀ ਕਦੇ ਵੀ ਆਪਦੇ ਘਰ ਦਾ ਭੇਦ ਕਦੇ ਕਿਸੇ ਨੂੰ ਨਾ ਦਿਓ। ਤੁਹਾਡਾ ਕਿੰਨਾ ਮਰਜ਼ੀ ਕਰੀਬੀ ਯਾਰ ਆ, ਤੁਹਾਡਾ ਜਿੰਨਾ ਮਰਜ਼ੀ ਕਰੀਬੀ ਰਿਸ਼ਤੇਦਾਰ ਆ, ਕਦੇ ਆਪਦੇ ਘਰ ਦਾ ਭੇਤ, ਆਪਦਾ ਭੇਤ ਕਦੇ ਕਿਸੇ ਨੂੰ ਨਾ ਦਿਓ। ਪਹਿਲਾਂ ਲੋਕੀ ਤੁਹਾਡੇ ਭੇਤੀ ਹੁੰਦੇ ਆ, ਫਿਰ ਲੋਕ ਤੁਹਾਡੀਆਂ ਜੜ੍ਹਾਂ 'ਚ ਪੈਂਦੇ ਆ, ਤੁਹਾਡੀਆਂ ਪਿੱਠਾਂ 'ਚ ਛੁਰੇ ਮਾਰਦੇ ਆ, ਜਿਵੇਂ ਇਸ ਬਾਈ ਦੀ ਪਿੱਠ ਛੁਰਾ ਮਾਰਿਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।